ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਹਰਪਾਲ ਲਾਡਾ। ਇਹ ਗੱਲ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਜਿਹੜਾ ਬਾਹਰ ਜਾਣ ਦਾ ਕਰੇਜ਼ ਆ ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਆ, ਤੇ ਕਈ ਵਾਰੀ ਇਹ ਵੀ ਹੁੰਦਾ ਵੀ ਜੇ ਆਪਾਂ ਬਾਹਰ ਨਹੀਂ ਵੀ ਜਾਣਾ ਚਾਹੁੰਦੇ ਤੇ ਪੇਰੈਂਟਸ ਇਹ ਚਾਹੁੰਦੇ ਆ ਵੀ ਆਪਾਂ ਜਿਹੜਾ ਬਾਹਰ ਚੱਲ ਜਾਈਏ ਤਾਂ ਕਿ ਆ ਜਿਹੜਾ ਬੱਚਿਆਂ ਦਾ ਜਿਹੜਾ ਆ ਫਿਊਚਰ ਜਿਹੜਾ ਉਹ ਸੇਫ ਹੋਵੇ ਤੇ ਵਧੀਆ ਰਵੇ। ਜੇ ਤੁਹਾਡਾ ਵੀ ਬਾਹਰ ਜਾਣ ਦਾ ਸੁਪਨਾ ਹੈ ਤੇ ਉਸ ਸੁਪਨੇ ਨੂੰ ਤੁਸੀਂ ਪੂਰਾ ਕਰ ਸਕਦੇ ਹੋ। ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਵਾਂਗੇ ਜੋ 10-12 ਸਾਲ ਤੋਂ ਸੈਂਕੜੇ ਵੀਜ਼ਾ ਜਿਹੜੇ ਲਗਵਾ ਚੁੱਕੇ ਆ MS Overseas, ਉਹਨਾਂ ਦੇ MD ਸਾਹਿਬ ਨਾਲ ਅੱਜ ਗੱਲਬਾਤ ਕਰਾਂਗੇ ਅਸੀਂ ਵਿਨੋਦ ਰਾਏ ਜੀ ਨਾਲ। ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਹਾਂਜੀ ਸਰ, welcome ਹੈ ਜੀ ਤੁਹਾਡਾ।
ਧੰਨਵਾਦ ਲਾਡਾ ਜੀ, ਬਹੁਤ ਬਹੁਤ ਤੁਹਾਡਾ thank you ਮੈਨੂੰ ਮੇਰੇ MS Overseas ਦੇ ਕਲਾਇੰਟਸ ਦੇ ਰੂਬਰੂ ਕਰਨ ਲਈ। ਔਰ ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ MS Overseas ਤੋਂ ਅੱਜ ਤੱਕ ਸਰਵਿਸਿਜ਼ ਲਈਆਂ ਵਾ ਔਰ ਸਾਨੂੰ ਮਾਣ ਬਖਸ਼ਿਆ ਵਾ ਕਿ ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਸਾਡੇ ਕੋਲ ਆਪਣੇ ਵੀਜ਼ਾਸ ਦੀ ਸਰਵਿਸਿਜ਼ ਲਈ ਸਾਡੇ ਕੋਲ ਆਏ।
ਰਾਏ ਸਾਹਿਬ, ਅੱਜ ਸਾਡਾ ਇੱਥੇ ਆਉਣ ਦਾ ਇੱਕੋ ਹੀ ਮਕਸਦ ਆ। ਆਪਾਂ ਦੇਖਿਆ ਵੀ ਜਿੱਦਾਂ ਕੈਨੇਡਾ ਵੀਜ਼ਾਸ ਹੈਗੇ ਆ, ਉਹਦੇ ਵਿੱਚ ਕਾਫੀ ਰੂਲਸ ਚੇਂਜ ਹੋ ਚੁੱਕੇ ਆ ਜਾਂ ਪਾਬੰਦੀਆਂ ਕਾਫੀ ਸਰਕਾਰ ਵੱਲੋਂ ਉੱਥੇ ਦੀਆਂ ਲੱਗ ਚੁੱਕੀਆਂ ਆ। ਤੇ ਅੱਜ ਕੱਲ੍ਹ ਜਿਹੜਾ ਨਵਾਂ ਕੀ ਆ, ਕੋਈ ਵੀਜ਼ਾ ਨਵਾਂ ਵੀ ਹੈ ਕੋਈ ਸਿਸਟਮ ਜਿਹੜਾ ਵੀ ਆਸਾਨੀ ਦੇ ਵਿੱਚ ਤੇ ਘੱਟ ਚਾਰਜ ਦੇ ਵਿੱਚ ਆਪਾਂ ਬਾਹਰ ਜਾ ਸਕੀਏ?
ਲਾਡਾ ਜੀ, ਪਹਿਲਾਂ ਅੱਜ ਤੋਂ 4-5 ਸਾਲ ਪਹਿਲਾਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਹਰ ਕੋਈ ਬੰਦਾ ਟੂਰਿਸਟ ਵੀਜ਼ੇ ਤੇ ਜਾ ਕੇ ਵੀ ਕਹਿੰਦਾ ਸੀਗਾ ਕਿ ਮੈਂ ਉੱਥੇ ਸੈਟਲ ਹੋ ਜਾਂ, ਕੰਮ ਕਰ ਲਾਂ। ਫਿਰ ਧੀਰੇ ਧੀਰੇ ਸਟੂਡੈਂਟ ਵੀਜ਼ਾ ਦਾ ਟ੍ਰੈਂਡ ਚੱਲਿਆ, ਬਟ ਸਟੂਡੈਂਟ ਵੀਜ਼ੇ ਦੇ ਟ੍ਰੈਂਡ ਦੇ ਵਿੱਚ ਵੀ ਉਹਨਾਂ ਨੇ ਕੰਟਰੀਜ਼ ਨੇ ਦੇਖਿਆ ਕਿ ਇੱਕ ਲੇਅਰ ਬਣ ਗਈ ਉਹਨਾਂ ਦੇ ਕੋਲ ਜਿਹਦੇ ਵਿੱਚ ਕਿ ਪਲੱਸ 2 ਕਰਕੇ ਬੱਚੇ ਇੱਥੋਂ ਬਾਹਰ ਜਾਣ ਨੂੰ ਜਾਂਦੇ ਸੀਗੇ ਔਰ ਉੱਥੇ ਜਾ ਕੇ ਫਿਰ ਪਲੱਸ 2 ਤੋਂ ਬਾਅਦ ਕੋਈ ਨਾ ਕੋਈ ਡਿਪਲੋਮਾ ਕਰਕੇ 2 ਸਾਲ ਦਾ ਤੇ ਫਰਦਰ ਸਟੱਡੀ ਕਰਨ ਦੀ ਜਗ੍ਹਾ ਤੇ ਉਹ ਫਿਰ ਕੰਮ ਦੇ ਵਿੱਚ ਪੈਂਦੇ ਸੀ, ਹੈ ਨਾ। ਉਹ ਇੱਕ ਲੇਅਰ ਆਫ ਬਣ ਗਈ ਜਿਹਦੇ ਨਾਲ ਉੱਥੇ ਕੰਮ ਦੀ ਆਪਾਂ ਕਮੀ ਤਾਂ ਨਹੀਂ ਕਹਿ ਸਕਦੇ, ਬਟ ਇੱਕ ਪਾਰਟਿਕੂਲਰ ਲੇਅਰ ਦੇ ਵਿੱਚ ਉਹਨਾਂ ਨੂੰ ਦੇ ਵਾਂਟ ਕਿ ਸਾਡੇ ਕੋਲ ਟੈਕਨੀਕਲ ਬੱਚੇ ਆਉਣ। ਬਟ ਸਾਡਾ ਜਿਹੜਾ ਇੱਥੋਂ ਪਲੱਸ 2 ਕਰਕੇ ਬੱਚਾ ਜਾਂਦਾ ਹੈਗਾ, ਹੈ ਨਾ, ਉਹਨੂੰ ਕੋਈ ਐਕਸਪੀਰੀਅੰਸ ਨਹੀਂ ਹੁੰਦਾ, ਨਾ ਕਿਸੇ ਚੀਜ਼ ਦੀ ਨੌਲੇਜ ਹੁੰਦੀ ਹੈ। ਉਹਨੇ ਪਲੱਸ 2 ਤੱਕ ਆਪਣੀ ਜੋ ਟ੍ਰੈਡੀਸ਼ਨਲ ਸਟੱਡੀ ਹੈ ਉਹ ਕੀਤੀ ਹੁੰਦੀ ਹੈ, ਰਾਈਟ ਹੈ। ਉਸ ਤੋਂ ਬਾਅਦ ਉਹ ਉੱਥੇ ਜਾ ਕੇ ਅਗਰ ਕੋਈ ਡਿਪਲੋਮਾ ਕਰਦਾ ਵੀ ਹੈ ਤੇ ਉਹਦੇ ਨਾਲ ਨਾਲ ਉਹਨੇ ਵਰਕ ਵੀ ਕੀਤਾ ਹੁੰਦਾ ਉੱਥੇ, ਬਟ ਉਹਨੂੰ ਐਕਸਪੀਰੀਅੰਸ ਇੰਨਾ ਨਹੀਂ ਰਹਿੰਦਾ because ਕਿ ਸਟੋਰਾਂ ਦਾ ਕੰਮ ਜਾਂ ਕੁਝ ਡਿਲੀਵਰੀਜ਼ ਦਾ ਕੰਮ ਜਾਂ ਕੁਝ ਹੋਰ ਲੇਬਰ ਵਰਕ ਟਾਈਪ, ਹੈ ਨਾ, ਕੰਮ ਜਿਹੜੇ ਕੁਝ ਘੰਟੇ ਉਹ ਲਿਮਟਿਡ ਆਵਰਸ ਦੇ ਵਿੱਚ ਕਰਦੇ ਆ, ਉਹਦੇ ਨਾਲ ਉਹਨਾਂ ਨੂੰ ਜੋ ਪਾਰਟਿਕੂਲਰ ਕਿਸੇ ਇੱਕ ਪਾਰਟਿਕੂਲਰ ਟ੍ਰੇਡ ਦਾ ਐਕਸਪੀਰੀਅੰਸ ਹੋਣਾ ਮੁਸ਼ਕਿਲ ਹੋ ਜਾਂਦਾ।
ਬਿਲਕੁਲ ਰਾਏ ਸਾਹਿਬ, ਸਾਡੇ ਆਉਣ ਦਾ ਇੱਥੇ ਮਕਸਦ ਵੀ ਅੱਜ ਇਹੀ ਸੀ। ਵਿਜ਼ਟਰ ਵੀਜ਼ਾ ਤੇ ਲੋਕ ਜਾਂਦੇ ਆ, ਸਟੂਡੈਂਟ ਵੀਜ਼ਾ ਤੇ ਜਾਂਦੇ ਆ, ਵਰਕ ਵੀਜ਼ਾ ਤੇ ਜਾਂਦੇ ਆ, ਪਰ ਉਹਨਾਂ ਕੋਲ ਜਿਹੜਾ ਵਰਕ ਵੀਜ਼ੇ ਦਾ ਵੀ ਉਹ ਪੂਰਾ ਆਪਣਾ ਹੁੰਦਾ ਨਹੀਂ ਹੈ ਸਿਸਟਮ। ਤੇ ਆਪਾਂ ਇਹ ਚਾਹੁੰਦੇ ਵੀ ਜਿਹੜੇ ਜਿੱਦਾਂ ਸਕਿੱਲ ਇੱਥੇ ਵਰਕਰ ਹੈਗੇ ਆ ਜਿਹੜੇ, ਜਿਨ੍ਹਾਂ ਨੂੰ ਵਧੀਆ ਨੌਲੇਜ ਆ, ਉਹ ਕਿੱਦਾਂ ਬਾਹਰ ਜਾ ਸਕਦੇ ਆ ਤੇ ਘੱਟ ਚਾਰਜ ਦੇ ਵਿੱਚ ਕਿੱਦਾਂ ਜਾ ਸਕਦੇ ਹੋ?
ਲਾਡਾ ਜੀ, ਜਿਹੜੇ ਸਕਿੱਲ ਆਪਾਂ ਗੱਲ ਕਰਦੇ ਹਾਂ, ਤੁਸੀਂ ਸਕਿੱਲ ਦੇ ਵਿੱਚ ਗੱਲ ਕਰਦੇ ਹੋ, ਸਕਿੱਲ ਦੇ ਵਿੱਚ ਵੀ ਦੋ ਤਿੰਨ ਤਰ੍ਹਾਂ ਦੀਆਂ ਕੈਟਾਗਰੀਜ਼ ਆ ਜਾਂਦੀਆਂ। ਇੱਕ ਤਾਂ ਆ ਜਾਂਦੀਆਂ ਜਿਹੜੇ ਬਹੁਤ ਮਤਲਬ ਪੜ੍ਹੇ ਲਿਖੇ ਇੰਜੀਨੀਅਰ ਟਾਈਪ ਜਾਂ ਇੰਜੀਨੀਅਰਸ ਹੋ ਗਏ ਜਾਂ ਕਹਿ ਲਓ ਕਿ ਬਹੁਤ ਸਾਰੇ ਅਕਾਊਂਟੈਂਟ, ਸੀਏਜ਼, ਮਤਲਬ ਵਾਈਟ ਕਾਲਰ ਜੌਬਸ ਵਾਲੇ, ਉਹਨਾਂ ਲਈ ਤਾਂ ਕੈਨੇਡਾ ਨੇ ਜਾਂ ਔਰ ਕੰਟਰੀਜ਼ ਨੇ PR ਦੀਆਂ ਕੈਟਾਗਰੀਜ਼ ਕੱਢੀਆਂ ਹੀ ਹੋਈਆਂ ਵਾ। ਬਟ ਅੱਜ ਜੋ ਮੇਰਾ ਮੇਨ ਮੁੱਦਾ ਹੈਗਾ ਉਹ ਇਹ ਹੈ ਕਿ ਸਾਡਾ ਜੋ MS Overseas ਦਾ ਡ੍ਰੀਮ ਰਿਹਾ, ਅਸੀਂ ਚਾਹੁੰਦੇ ਹਾਂ ਕਿ ਹਰ ਪਰਿਵਾਰ ਦਾ ਬੱਚਾ, ਅਗਰ ਕੋਈ ਗਰੀਬ ਪਰਿਵਾਰ ਵੀ ਹੈ, ਉਹਦਾ ਬੱਚਾ ਵੀ ਅਗਰ ਬਾਹਰ ਜਾਣਾ ਚਾਹੁੰਦਾ ਤਾਂ ਅਸੀਂ ਉਹਨੂੰ ਸਪੋਰਟ ਕਰ ਸਕੀਏ। ਉਹਦੇ ਲਈ ਇੱਕ ਕੈਟੇਗਰੀ ਅਸੀਂ ਐਕਸਪਲੋਰ ਕੀਤੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਕੱਢੀ ਹੈ, ਬਟ ਉਹ ਪਹਿਲਾਂ ਤੋਂ ਹੀ ਆਲਰੇਡੀ ਸਿਸਟਮ ਦੇ ਵਿੱਚ ਸੀਗੀ, ਬਟ ਸਾਡੇ ਕੋਈ ਗਾਈਡ ਨਹੀਂ ਕਰਦਾ, because ਕੀ ਹੈ ਕਿ this is a money system, ਹੈ ਨਾ, ਕਿ ਹਰ ਕੋਈ ਚਾਹੁੰਦਾ ਕਿ ਮੈਨੂੰ ਵੱਧ ਤੋਂ ਵੱਧ ਅਰਨਿੰਗ ਹੋਵੇ, ਹਰ ਬਿਜ਼ਨਸਮੈਨ ਦਾ ਇਹ ਡ੍ਰੀਮ ਹੁੰਦਾ। ਬਟ MS Overseas the dream ਹਮੇਸ਼ਾ ਸਾਡਾ ਮੇਰਾ ਇਹੀ ਰਿਹਾ ਵਾ ਕਿ ਪੈਸਾ ਇੱਕ ਬਾਈ ਪ੍ਰੋਡਕਟ ਹੈ, ਉਹਨੇ ਆਉਣਾ ਹੀ ਆਉਣਾ ਹੈ। ਜੇ ਅਸੀਂ ਕਲਾਇੰਟ ਦੇ ਨਾਲ ਸਹੀ ਢੰਗ ਨਾਲ ਕੰਮ ਕਰਦੇ ਹਾਂ ਤਾਂ ਪੈਸਾ ਤਾਂ ਆਉਣਾ ਹੀ ਆਉਣਾ, ਠੀਕ ਹੈ ਜੀ। ਅਤੇ ਇੱਕ ਦੀ ਜਗ੍ਹਾ 'ਤੇ ਦੋ ਕਲਾਇੰਟਾਂ ਤੋਂ, ਦੋ ਦੀ ਜਗ੍ਹਾ 10 ਕਲਾਇੰਟਾਂ ਤੋਂ ਸਾਡਾ ਆ ਹੀ ਜਾਣਾ ਪੈਸਾ। ਬਟ ਮੇਨ ਚੀਜ਼ ਇਹ ਹੁੰਦੀ ਕਿ ਅਗਰ ਕਿਸੇ ਦਾ ਬੱਚਾ, ਗਰੀਬ ਪਰਿਵਾਰ ਦਾ ਕੋਈ ਬੱਚਾ ਜਾਂ ਕੋਈ ਵਰਕਰ ਬਾਹਰ ਜਾਣਦਾ ਆ ਸਾਡੇ ਥਰੂ, ਤਾਂ ਸਾਨੂੰ ਖੁਸ਼ੀ ਹੁੰਦੀ ਹੈ। ਉਹਦੇ ਲਈ ਅਸੀਂ ਕੈਟੇਗਰੀ ਕੱਢੀ ਹੈ, ਮੈਂ ਨਾਮ ਤਾਂ ਨਹੀਂ ਦੱਸਾਂਗਾ, ਬਟ ਕੈਟੇਗਰੀ ਦੇ ਵਿੱਚ ਮੇਰੇ ਕੋਲ ਲਿਸਟ ਹੈ ਬਹੁਤ ਵੱਡੀ ਆ। ਦੇਖੋ, ਮੇਰੇ ਕੋਲ ਇੱਕ, ਦੋ ਤੇ ਤਿੰਨ ਪੇਜਾਂ ਦੀ ਲਿਸਟ ਹੈ, ਜਿਹਦੇ ਵਿੱਚ ਘੱਟੋ ਘੱਟ ਵੀ ਹਰ ਕੈਟੇਗਰੀ ਹੈ, ਜਿਸ ਤਰ੍ਹਾਂ ਐਗਰੀਕਲਚਰਿਸਟ ਹੋ ਗਏ, ਟੈਕਨੀਸ਼ੀਅਨਸ ਹੋ ਗਏ, ਆਰਕੀਟੈਕਚਰ ਦੇ ਵਿੱਚ ਹੋ ਗਏ, ਆਟੋ ਬਾਡੀ ਕੋਲੀਜ਼ਨ ਦੇ ਵਿੱਚ ਹੋ ਗਏ, ਪੇਂਟਰਸ ਹੋ ਗਏ, ਆਟੋਮੋਟਿਵ ਆਟੋਮੋਬਾਈਲਸ ਦੇ ਵਿੱਚ ਹੋ ਗਏ, ਹੈ ਨਾ, ਕਾਰਪੈਂਟਰਸ, ਪਲੰਬਰਸ, ਕੰਸਟਰਕਸ਼ਨ ਲੇਬਰ ਹੋ ਗਈ, ਕੰਸਟਰਕਸ਼ਨ ਵਰਕਰਸ ਹੋ ਗਏ, ਕੁੱਕ ਹੋ ਗਏ।
ਸਰ, ਇਹ ਕੈਟਾਗਰੀਜ਼ ਤਾਂ ਤੁਸੀਂ ਦੱਸਤੀਆਂ ਪਏ, ਇਹਦੇ ਵਿੱਚ ਕਿਹੜੇ ਕਿਹੜੇ ਆਉਂਦੇ ਆ, ਇਹਦੀ ਰਿਕੁਆਇਰਮੈਂਟਸ ਕੀ ਰਹੂਗੀਆਂ ਇਹਦੀਆਂ?
ਹਾਂ, ਈਵਨਲੀ ਮਤਲਬ ਮੈਂ ਤਾਂ ਇਹ ਦੇਖ ਰਿਹਾ ਵਾਂ ਕਿ ਇੱਥੇ ਕੋਈ ਵੀ ਕੈਟੇਗਰੀ ਇਹਨਾਂ ਨੇ ਛੱਡੀ ਹੀ ਨਹੀਂ ਹੈਗੀ, because ਕੀ ਹੈ ਕਿ ਕੈਨੇਡਾ ਅਗਰ ਮੈਂ ਸਿਰਫ ਔਰ ਸਿਰਫ ਅਗਰ ਕੈਨੇਡਾ ਦੀ ਹੀ ਗੱਲ ਕਰਾਂ ਤਾਂ ਕੈਨੇਡਾ ਸਿਰਫ ਔਰ ਸਿਰਫ ਸਕਿੱਲ ਡਿਮਾਂਡ ਕਰਦਾ ਹੈਗਾ ਕਿ ਅਗਰ ਕਿਸੇ ਨੂੰ ਹੱਥੀਂ ਕੰਮ ਆਉਂਦਾ ਹੈ ਤਾਂ ਅਸੀਂ ਉਹਨੂੰ, ਤੁਸੀਂ ਆਓ, ਅਸੀਂ ਉਹਨੂੰ ਕੰਮ ਦਿੰਦੇ ਹਾਂ, ਠੀਕ ਹੈ, ਔਰ ਬੈਟਰ ਲਾਈਫ ਵੀ ਦਿੰਦੇ ਹਾਂ। ਅਤੇ ਇਹਦੇ ਵਿੱਚ ਅਗਰ ਕੋਈ ਕਾਰਪੈਂਟਰ, ਪਲੰਬਰ ਜਾਂ ਕਿਸੇ ਵੀ ਕੈਟੇਗਰੀ ਦੇ ਵਿੱਚ ਜਿਹੜੀ ਮਤਲਬ ਟ੍ਰੇਡ ਦੇ ਵਿੱਚ ਹੈ, ਅਗਰ ਉਹਨੂੰ 2 ਸਾਲ ਦਾ ਐਕਸਪੀਰੀਅੰਸ ਹੋਵੇ ਮਿਨੀਮਮ ਔਰ ਉਹਨੇ ਕੋਈ ITI ਜਾਂ ਡਿਪਲੋਮਾ ਕੀਤਾ ਹੋਵੇ, ਹੈ ਨਾ, 10th ਤੋਂ ਬਾਅਦ ਜਾਂ ਪਲੱਸ 2 ਤੋਂ ਬਾਅਦ, ਜਾਂ ਅਗਰ ਪਲੱਸ 2 ਤੋਂ ਬਾਅਦ ਉਹਨੂੰ 2-3 ਸਾਲ ਦਾ ਐਕਸਪੀਰੀਅੰਸ ਵੀ ਹੈ, ਉਹਨੂੰ ਵੀ ਉਹ ਐਜ਼ ਅ ਡਿਪਲੋਮਾ he count ਕਰਦੇ ਆ। ਅਤੇ ਉਹਦੇ ਵਿੱਚ ਉਹ ਉਹਨੂੰ ਐਜ਼ ਅ ਬਿਲਕੁਲ ਜਿਸ ਤਰ੍ਹਾਂ ਉਹ ਵਾਈਟ ਕਾਲਰ ਜੋਬਸ ਦੀ ਮੈਂ ਗੱਲ ਕਰਦਾ ਸੀ PR ਦੀ, ਸੇਮ PR ਦੀ ਕੈਟੇਗਰੀ ਇਸ ਤਰ੍ਹਾਂ ਹੀ ਉਹ ਇਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਸਾਡੇ ਕੋਲ ਆਓ, ਅਸੀਂ ਸਿਰਫ ਤੁਹਾਡਾ ਇੱਕ ਸਕਿੱਲ ਚੈੱਕ ਕਰਾਂਗੇ ਕਿ ਜਿਸ ਕੈਟੇਗਰੀ ਦੇ ਵਿੱਚ ਤੁਸੀਂ ਅਪਲਾਈ ਕੀਤਾ, ਕਿਆ ਵਾਕਈ ਤੁਹਾਡੇ ਵਿੱਚ ਉਹ ਸਕਿੱਲ ਹੈਗਾ। ਔਰ ਮੈਂ ਵੀ ਇਹੀ ਕਹਾਂਗਾ ਕਿ ਅਗਰ ਤੁਹਾਡੇ 'ਚ ਸਕਿੱਲ ਹੈਗਾ ਤਾਂ ਫਿਰ ਤੁਸੀਂ MS Overseas ਨੂੰ ਕੰਟੈਕਟ ਕਰੋ, ਬਹੁਤ ਘੱਟ ਪੈਸਿਆਂ 'ਚ ਅਸੀਂ ਤੁਹਾਨੂੰ ਉੱਥੇ ਪਹੁੰਚਾ ਦਾਂਗੇ।
ਬਿਲਕੁਲ ਸਰ, ਇਹ ਤਾਂ ਸਹੀ ਹੈ। ਤੁਸੀਂ ਇਹ ਦੱਸਿਆ ਹੁਣ ਵੀ ਜਿੱਦਾਂ ਸਾਰਾ ਕੈਟਾਗਰੀਜ਼ ਦਾ ਟ੍ਰੇਡ ਦੱਸ ਦਿੱਤੀਆਂ ਹੈਗੀਆਂ, ਤੇ ਦੇਖਣ ਵਿੱਚ ਇਹ ਮਿਲਦਾ ਬਾਅਦ 'ਚ ਜਦੋਂ ਵੀ ਆਪਾਂ ਜਾਂਦੇ ਹਾਂ ਜੀ 25 ਲੱਖ ਲੱਗਣਾ ਜਾਂ 30 ਲੱਖ ਲੱਗਣਾ, ਤੇ ਆਪਣੇ ਕੋਲ ਕੀ ਕੋਈ ਇਹਦਾ ਆਈਡੀਆ ਹੈ ਵੀ ਕਿੰਨੇ ਕੁ ਚਾਰਜਸ ਦੇ ਵਿੱਚ ਜਿਹੜਾ ਬੰਦਾ ਜਾ ਸਕਦਾ ਜੀ?
ਸਰ, ਇਹ ਅਗਰ ਆਪਾਂ ਗੱਲ ਕਰੀਏ ਇਸ ਟ੍ਰੇਡ ਦੀ ਤਾਂ ਇਹ 5 ਲੱਖ ਤੋਂ ਵੀ ਥੱਲੇ ਥੱਲੇ। ਤੁਸੀਂ ਗੱਲ ਕਰੋਗੇ ਕਿ 25-30 ਲੱਖ ਦੀ ਗੱਲ ਕਰਦੇ ਹੋ, ਮੈਂ ਕਹਿੰਦਾ 10 ਲੱਖ ਵੀ ਨਹੀਂ ਲੱਗਣਾ, 8 ਲੱਖ ਵੀ ਨਹੀਂ ਲੱਗਣਾ। ਇਹ ਕੈਟਾਗਰੀ 5 ਲੱਖ ਤੋਂ ਵੀ ਥੱਲੇ ਚਲੀ ਜਾਂਦੀ ਹੈਗੀ ਆ। ਔਰ ਅਸੀਂ ਸਿਰਫ ਆਪਣਾ ਜੋ ਪ੍ਰੋਸੈਸਿੰਗ ਚਾਰਜਿਸ ਨੇ ਅਸੀਂ ਉਹ ਲੈਂਦੇ ਆ, ਉਹ ਵੀ ਅਸੀਂ ਆਫਟਰ ਵੀਜ਼ਾ ਲੈਣੇ ਆ। ਬਟ ਇਹਦੇ ਵਿੱਚ ਇਹ ਹੈ ਕਿ ਬੰਦੇ ਨੂੰ ਸਕਿੱਲ ਕੰਮ ਆਂਦਾ ਹੋਵੇ, ਪਲੱਸ ਉਹਦੇ ਕੋਲ ਸਾਲ 2 ਸਾਲ ਦਾ ਕੋਈ ਨਾ ਕੋਈ ITI ਜਾਂ ਡਿਪਲੋਮੇ ਦਾ ਸਰਟੀਫਿਕੇਟ ਹੋਵੇ। ਅਗਰ ਸਰਟੀਫਿਕੇਟ ਨਹੀਂ ਹੈਗਾ ਤਾਂ ਘੱਟੋ ਘੱਟ 2 ਸਾਲ ਦਾ ਕਿਸੇ ਫਰਮ ਤੋਂ ਜਿੱਥੇ ਉਹਨੇ ਕੰਮ ਕੀਤਾ ਹੈਗਾ, ਉੱਥੋਂ ਉਹਨੂੰ ਐਕਸਪੀਰੀਅੰਸ ਰਿਟਨ ਦੇ ਵਿੱਚ ਸਾਨੂੰ ਚਾਹੀਦਾ।
ਰਾਏ ਸਾਹਿਬ, ਲਾਸਟ ਦੇ ਵਿੱਚ ਇੱਕ ਸਵਾਲ ਮੈਂ ਤੁਹਾਨੂੰ ਪੁੱਛਾਂਗਾ।
ਜੈਨੂਅਨ।
ਕਈ ਬੰਦੇ ਬਾਹਰ ਜਾਣਾ ਚਾਹੁੰਦੇ ਆ, ਪਰ ਉਹਨੂੰ 15 ਸਾਲ, 20 ਸਾਲ ਫਸੇ ਰਹਿੰਦੇ, ਕੋਈ ਨਾ ਕੋਈ ਕਦੀ ਆਬਜੈਕਸ਼ਨ ਆਹ ਲੱਗ ਗਿਆ, ਕਦੀ ਆਹ ਲੱਗ ਗਿਆ। ਤੇ ਇਹ ਸੁਣਨੇ 'ਚ ਆਇਆ ਵੀ MS overseas ਨੇ ਜਿਹੜੇ ਕਾਫੀ ਆਬਜੈਕਸ਼ਨ ਵਾਲੇ ਕੇਸ ਵੀ ਆ ਜਿਹੜੇ ਸੋਲਵ ਕਰਕੇ ਉਹਨਾਂ ਨੂੰ ਜਿਹੜਾ ਵੀਜ਼ੇ ਦਵਾਏ ਆ। ਤੇ ਜੇ ਕੋਈ ਰਾਏ ਲੈਣਾ ਚਾਹੁੰਦਾ ਹੋਵੇ ਤਾਂ ਕੀ ਤੁਸੀਂ ਉਹਨਾਂ ਨੂੰ ਕੀ ਸੁਜੈਸ਼ਨ ਕਰਨਾ ਚਾਹੁੰਦੇ ਹੋ ਕਿਸੇ ਨੂੰ ਵੀ?
ਸਰ, ਅਗਰ ਕੋਈ ਇਸ ਤਰ੍ਹਾਂ ਦਾ ਕੇਸ ਹੈ ਜਿਹੜਾ Complicated ਹੈ, ਫਸਿਆ ਹੋਇਆ ਵਾ, ਤਾਂ ਬਹੁਤ ਸਾਰੇ ਕੇਸਿਸ ਹੈ ਜਿਹੜੇ ਅਸੀਂ ਕੱਢੇ ਆ। ਅਗਰ ਕੋਈ ਇਸ ਤਰ੍ਹਾਂ ਦੀ ਕਿਸੇ ਨੂੰ ਕੋਈ ਪ੍ਰੋਬਲਮ ਹੈ, ਜੇ ਕਿਸੇ ਦਾ ਕੋਈ ਕੇਸ ਫਸਿਆ ਹੋਇਆ, ਮੈਂ ਨਹੀਂ ਕਹਿੰਦਾ, ਕਈ ਵਾਰੀ ਕਿਸੇ ਕੋਲੋਂ ਨਹੀਂ ਹੱਲ ਹੋ ਪਾਉਂਦਾ। ਮੈਂ ਹਾਂ, ਅਗਰ ਮੇਰੇ ਕੋਲੋਂ ਕੋਈ ਸੁਜੈਸ਼ਨ ਦਿੱਤਾ ਜਾਏਗਾ ਤਾਂ ਮੈਂ ਉਹਦੇ ਲਈ ਕੋਈ ਚਾਰਜ ਨਹੀਂ ਕਰਦਾ। ਹਾਂ, ਅਗਰ ਉਹ ਕੋਈ ਸਾਡੇ ਕੋਲੋਂ ਸੁਜੈਸ਼ਨ ਤੋਂ ਬਾਅਦ ਅਗਰ ਉਹ ਸਾਡੇ ਕੋਲੋਂ ਸਰਵਿਸਿਜ਼ ਲੈਂਦੇ ਆ, ਫਿਰ ਜੋ ਜੈਨੂਅਨ ਚਾਰਜਿਸ ਹੋਣਗੇ, ਬਹੁਤ ਹੀ ਜੈਨੂਅਨ ਚਾਰਜ ਦੇ ਵਿੱਚ ਆਪਾਂ ਉਹਨਾਂ ਨੂੰ ਸਰਵਿਸ ਦੇ ਸਕਦੇ ਹਾਂ।
ਰਾਏ ਸਾਹਿਬ, ਇਹ ਸੁਣਨੇ ਵਿੱਚ ਤਾਂ ਕਾਫੀ ਆਇਆ ਵੀ ਜਿਹੜਾ MS overseas ਨੇ ਕਾਫੀ Complicated ਕੇਸ ਜਿਹੜੇ ਸੋਲਵ ਕੀਤੇ ਆ। ਕੋਈ ਦਰਸ਼ਕਾਂ ਨੂੰ ਵੀ ਕੋਈ ਮਾੜਾ ਜਿਹਾ ਸਾਂਝੇ ਕਰੋ ਇੱਕ ਦੋ ਕੇਸ ਜੇ ਕੋਈ ਹੈ ਤਾਂ।
ਬਿਲਕੁਲ ਸਰ, ਵਿਦ ਪ੍ਰੂਫ ਮੈਂ ਤੁਹਾਨੂੰ ਕੁਝ ਕੇਸਿਸ ਸਾਂਝੇ ਕਰ ਦਾਂਗਾ। ਲਾਸਟ ਈਅਰ ਅਕਤੂਬਰ ਦੀ ਗੱਲ ਹੈ, ਸਾਡੇ ਕੋਲ ਇੱਕ ਲੜਕਾ SX1 visa ਅਸੀਂ Canada ਦਾ ਲਗਾਇਆ ਸੀਗਾ। ਜਦੋਂ ਉਹਦੀ ਫਲਾਈਟ ਹੋਈ ਅੰਮ੍ਰਿਤਸਰ ਤੋਂ ਤਾਂ ਉਹਨਾਂ ਨੇ ਉਹਨੂੰ ਨਹੀਂ ਚੜ੍ਹਨ ਦਿੱਤਾ। ਉਹਨਾਂ ਨੇ ਕਹਿ ਦਿੱਤਾ ਕਿ ਤੁਹਾਡੇ ਜਿਹੜੇ ਕੋਰਸ ਡਿਟੇਲ ਹੈ, ਅਸੀਂ ਐਮਬੈਸੀ ਤੋਂ ਚੈੱਕ ਕਰਾਵਾਂਗੇ, ਇਹ ਕਰਾਵਾਂਗੇ। ਸਾਰਾ ਕੁਝ ਕਰਨ ਤੋਂ ਬਾਅਦ ਵੀ ਉਹਨੂੰ ਉਹਨਾਂ ਨੇ ਬੋਰਡਿੰਗ ਨਹੀਂ ਦਿੱਤੀ। ਬੋਰਡਿੰਗ ਦੇ ਕੇ ਬੋਰਡਿੰਗ ਕੈਂਸਲ ਕਰਤੀ ਕਿ ਨਹੀਂ ਜੀ, ਤੁਸੀਂ ਨਹੀਂ ਜਾ ਸਕਦੇ, ਸਾਨੂੰ ਤੁਹਾਡਾ ਵੀਜ਼ਾ ਜਿਹੜਾ ਆ ਉੱਤੇ ਪ੍ਰੋਬਲਮ ਲੱਗਦੀ ਹੈ। ਉਹ ਵੀਜ਼ਾ ਬਲੌਕ ਵੀ ਕਰਵਾ ਦਿੱਤਾ ਉਹਨਾਂ ਨੇ। ਸੈਕਿੰਡ ਟਾਈਮ ਸਾਨੂੰ ਨਹੀਂ ਸੀ ਪਤਾ, ਮੈਂ ਕਲਾਇੰਟ ਨੇ ਸੁਜੈਸ਼ਨ ਲਈ, ਮੈਂ ਕਲਾਇੰਟ ਨੂੰ ਕਿਹਾ ਕਿ ਤੁਸੀਂ ਟਿਕਟ ਕਰਾ ਕੇ ਦੁਬਾਰਾ ਫਲਾਈ ਕਰੋ, ਵੀਜ਼ਾ ਜੈਨੂਅਨ ਹੈ। ਤੇ ਇੱਕ ਮਹੀਨੇ ਦਾ ਸਟੱਡੀ ਕੋਰਸ ਸੀਗਾ ਉਹ। ਕਲਾਇੰਟ ਦੁਬਾਰਾ ਦਿੱਲੀ ਤੋਂ ਫਲਾਈਟ ਕਰਵਾਈ ਤੇ ਦਿੱਲੀ ਤੋਂ ਜਦੋਂ ਚੜ੍ਹਨ ਲੱਗੇ ਤਾਂ ਉਹਨਾਂ ਨੇ ਉੱਥੋਂ ਇਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਤੁਹਾਡਾ ਜੀ ਵੀਜ਼ਾ ਬਲੌਕ ਕਰ ਦਿੱਤਾ ਗਿਆ, ਤੁਸੀਂ ਨਹੀਂ ਜਾ ਸਕਦੇ। ਕਲਾਇੰਟ ਨੇ ਸੈਕਿੰਡ ਟਾਈਮ ਮੇਰੇ ਨਾਲ ਫੇਰ ਕੰਟੈਕਟ ਕੀਤਾ। ਫਿਰ ਅਸੀਂ ਐਮਬੈਸੀ ਨੂੰ ਕੰਟੈਕਟ ਕੀਤਾ ਕਿ ਅਗਰ ਤੁਸੀਂ ਜੈਨੂਅਨਲੀ ਪੇਪਰਾਂ ਦੇ ਉੱਤੇ ਤੁਸੀਂ ਪੇਪਰ ਵੈਰੀਫਾਈ ਕਰਕੇ ਵੀਜ਼ਾ ਦਿੱਤਾ ਆ, ਇਸ ਬੱਚੇ ਨੂੰ ਚੜ੍ਹਨ ਕਿਉਂ ਨਹੀਂ ਦਿੱਤਾ ਜਾ ਰਿਹਾ? ਦੋ ਟਾਈਮ ਇਹਨੂੰ ਰੋਕਿਆ ਗਿਆ ਵਾ, ਠੀਕ ਹੈ, ਤੇ ਹੁਣ ਤੁਸੀਂ ਵੀਜ਼ਾ ਬਲੌਕ ਕਰ ਦਿੱਤਾ ਕਿ ਸਾਨੂੰ ਇਹਦਾ ਜਾਂ ਤਾਂ ਵੀਜ਼ਾ ਓਪਨ ਕਰੋ ਜਾਂ ਸਾਨੂੰ ਰੀਜ਼ਨ ਦਿਓ। ਅਸੀਂ ਥੋੜ੍ਹੀ ਫਾਈਟ ਕੀਤੀ, 2-3 ਦਿਨ ਲੱਗੇ ਔਰ ਉਹ ਵੀਜ਼ਾ ਉਹਨਾਂ ਨੇ ਸਾਨੂੰ ਮੇਲ ਕੀਤੀ ਕਿ ਤੁਸੀਂ ਇਹ ਮੇਲ ਦਾ ਪ੍ਰਿੰਟ ਲੈ ਕੇ ਇਮੀਗ੍ਰੇਸ਼ਨ ਅਥਾਰਟੀਜ਼ ਕੋਲ ਜਾਓ, ਤੁਹਾਨੂੰ ਕੋਈ ਰੋਕੇਗਾ ਨਹੀਂ।
ਔਰ ਉਹ ਵਾਕਿਆ ਹੀ ਜਦੋਂ ਬੱਚਾ ਗਿਆ, ਅਸੀਂ ਉਹਨੂੰ ਦੁਬਾਰਾ ਭੇਜਿਆ, ਕੌਨਫੀਡੈਂਸ ਦਿੱਤਾ ਬੱਚੇ ਨੂੰ, ਔਰ ਦੁਬਾਰਾ ਗਿਆ ਤੇ ਉਹਨਾਂ ਨੇ ਇਮੀਗ੍ਰੇਸ਼ਨ ਦੇ ਉੱਤੇ ਜਦੋਂ ਉਹਨਾਂ ਨੇ ਪੁੱਛਿਆ ਕਿ ਕੀ ਕਰਨ ਜਾਣਾ, ਤਾਂ ਉਹਨੇ ਮੇਲ ਦਾ ਪ੍ਰਿੰਟ ਦਿਖਾਤਾ। ਔਰ ਉਹ ਮੇਲ ਦੇ ਪ੍ਰਿੰਟ 'ਤੇ ਉਹਨਾਂ ਨੇ ਵੀ ਉਹਨਾਂ ਨੂੰ ਫਿਰ ਦੁਬਾਰਾ ਕੋਈ ਐਕਸਟਰਾ ਕੁਐਸਚਨਿੰਗ ਕੀਤੀ ਨਹੀਂ, ਉਹਨਾਂ ਨੂੰ ਫਲਾਈ ਕਰਵਾਇਆ। ਉੱਥੇ ਉਤਰਿਆ, ਉੱਥੇ ਵੀ ਬੜੀ ਵਧੀਆ ਸਰਵਿਸ ਮਿਲੀ। ਇਮੀਗ੍ਰੇਸ਼ਨ ਦੇ ਉੱਤੇ ਉਹਨਾਂ ਨੇ ਪੂਰਾ ਰਿਸਪੈਕਟਫੁਲੀ ਉਹਨੂੰ ਬੱਚੇ ਨੂੰ, ਔਰ ਉਹ ਬੱਚੇ ਨੇ ਜਾ ਕੇ ਪੂਰੀ ਵੀਡੀਓ ਬਣਾ ਕੇ ਸਾਨੂੰ ਪਾਈ। ਮੈਂ ਤੁਹਾਨੂੰ ਸ਼ੇਅਰ ਕਰ ਦਾਂਗਾ, ਤੁਸੀਂ ਦੇਖ ਲਿਓ ਭਾਵੇਂ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟੋਰੀਜ਼ ਨੇ। ਇੱਕ ਇੱਥੇ ਕੇਸ ਸੀਗਾ ਮੇਰੇ ਕੋਲ, ਅਮਰੀਕਾ ਦਾ ਕੋਈ ਕੇਸ ਸੀਗਾ, ਮੇਰੇ ਕੋਲ ਕਲਾਇੰਟ ਆਏ ਸੀ ਇੱਥੇ ਤੇ ਉਹਨਾਂ ਦੇ ਨਾਲ ਕੋਈ ਇੱਕ ਹੋਰ ਸੀਗੇ ਫਰੈਂਡ ਉਹਨਾਂ ਦੇ ਆਏ। ਤੇ ਜਦੋਂ ਉਹ ਇੱਕ ਮੇਰੇ ਨਾਲ ਕੈਨੇਡਾ ਟੂਰਿਸਟ ਵੀਜ਼ੇ ਦੀ ਗੱਲ ਕਰ ਰਹੇ ਸੀ ਤਾਂ ਉਹ ਕਹਿੰਦੇ ਮੈਂ ਵੀ ਕੈਨੇਡਾ ਦਾ ਅਪਲਾਈ ਕਰਨਾ, ਤੇ ਉਹਨਾਂ ਦੇ ਫਰੈਂਡ ਨੇ ਕਹਿ ਦਿੱਤਾ ਕਿ ਇਹਨਾਂ ਦਾ ਤਾਂ ਅਮਰੀਕਾ ਦਾ ਅਪਲਾਈ ਹੋਇਆ ਸੀ ਬਟ ਰਿਫਿਊਜ਼ਲ ਹੋ ਗਿਆ। ਮੈਂ ਪੁੱਛਿਆ, ਮੈਂ ਕਿਹਾ ਜੀ, ਮੇਰਾ ਇੰਟਰਸਟ ਜਾਗ ਗਿਆ, ਮੈਂ ਪੁੱਛਿਆ, ਮੈਂ ਕਿਹਾ ਵੀ ਕੀ ਟੂਰਿਸਟ ਵੀਜ਼ਾ ਲਗਾਇਆ ਸੀ ਅਮਰੀਕਾ ਦਾ? ਮੈਂ ਕਿਹਾ ਘੱਟਾ ਹੀ ਲੱਗਦਾ ਹੁੰਦਾ। ਤੇ ਦੇ ਸੇਜ਼ ਕਿ ਨਹੀਂ, ਸਾਡੇ ਫਾਦਰ ਪੂਰੀ ਲਾਈਫ ਅਮਰੀਕਾ ਰਹੇ ਆ, ਮੇਰਾ ਇੱਕ ਬ੍ਰਦਰ ਚਲਾ ਗਿਆ, ਬਟ ਮੈਨੂੰ ਉਹਨਾਂ ਨੇ ਇਹ ਕਹਿ ਦਿੱਤਾ ਕਿ ਇਹ ਅਨਜੈਨੂਅਨ ਕੇਸ ਹੈ, ਇਹ ਬੱਚਾ ਅਡਾਪਟ ਕੀਤਾ ਗਿਆ ਵਾ ਸਿਰਫ ਬਾਹਰ ਜਾਣ ਵਾਸਤੇ, ਠੀਕ ਹੈ ਜੀ, ਮਤਲਬ ਚੀਟਿੰਗ ਕੀਤੀ ਜਾ ਰਹੀ ਹੈ ਕਲਾਇੰਟ ਵੱਲੋਂ।
ਬਾਹਰ ਜਾਣ ਲਈ
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਫਿਰ ਤੁਸੀਂ ਕੋਈ ਆਬਜੈਕਸ਼ਨ ਨਹੀਂ ਲਗਾਈ ਜਾਂ ਤੁਸੀਂ ਕੋਈ ਕੀਤਾ ਨਹੀਂ? ਕਹਿੰਦੇ ਨਹੀਂ, 2006 'ਚ ਸਾਡੀ ਰਿਫਿਊਜ਼ਲ ਆ ਗਈ ਸੀਗੀ, ਲੈਟਰ ਉਹਨੇ ਭੇਜ ਦਿੱਤਾ ਕਿ ਅਨਜੈਨੂਅਨ ਹੈ ਤੇ ਰੀਅਲ ਸਨ ਨਹੀਂ ਹੈ, ਠੀਕ ਹੈ। ਉਹਨਾਂ ਨੇ ਇਹੀ ਲਿਖਿਆ ਹੋਇਆ ਸੀ, ਉਹ ਵਾਕਈ ਉਹ ਲੈਟਰ ਦੇ ਵਿੱਚ ਇਹੀ ਲਿਖਿਆ ਹੋਇਆ ਕਿ he is not a real son, ਸਾਨੂੰ ਸ਼ੱਕ ਹੈ, ਇਸ ਕਰਕੇ ਅਸੀਂ। ਮੈਂ ਐਮਬੈਸੀ ਨੂੰ 2006 ਦਾ ਕੇਸ ਦੇਖੋ ਪੁਰਾਣਾ ਰਿਫਿਊਜ਼ ਹੋਇਆ ਸਰ, ਮੇਰੇ ਕੋਲ ਆਏ ਬੈਠੇ, ਮੈਂ ਗੱਲ ਕੀਤੀ, ਮੈਂ ਐਮਬੈਸੀ ਨੂੰ ਮੇਲ ਕਰ ਦਿੱਤੀ। ਮੈਂ ਐਮਬੈਸੀ ਨੂੰ ਇਹ ਮੇਲ ਕੀਤੀ ਕਿ ਅਗਰ ਇਹ ਰੀਅਲ ਸਨ ਨਹੀਂ ਹੈ ਤਾਂ ਤੁਸੀਂ ਪ੍ਰੂਵ ਕਰੋ ਜਾਂ ਵੀਜ਼ਾ ਦੇ ਦਿਓ। ਮੈਂ ਐਮਬੈਸੀ ਨੂੰ DNA test ਵਾਸਤੇ ਚੈਲੰਜ ਕੀਤਾ ਕਿ ਤੁਸੀਂ ਦੋਨਾਂ ਦਾ DNA test ਕਰਾਓ, ਤੁਸੀਂ ਕਿਉਂ ਨਹੀਂ ਕਰਵਾਇਆ?
ਚੈਲੰਜ ਕਰਤਾ ਹਾਂ।
ਐਮਬੈਸੀ ਮੰਨ ਕੇ ਕਹਿੰਦੇ ਵੀ ਐਕਸਪੈਂਸ ਜਿਹੜਾ, ਉਹਨਾਂ ਦੀ ਮੇਲ ਆ ਗਈ ਕਿ ਐਕਸਪੈਂਸ ਕਲਾਇੰਟ ਨੂੰ ਬੇਅਰ ਕਰਨੇ ਪਊਗੇ, DNA test ਅਸੀਂ ਕਰ ਲੈਂਦੇ ਹਾਂ। ਉਹਨਾਂ ਨੇ ਅਮਰੀਕਾ 'ਚ ਉਹਦੇ ਫਾਦਰ ਦਾ DNA test ਕੀਤਾ, ਲੜਕੇ ਦਾ ਇੱਥੇ ਕੀਤਾ, ਔਰ ਅੱਜ ਦੀ ਡੇਟ ਦੇ ਵਿੱਚ ਉਹ ਕੇਸ ਮੇਰੇ ਖਿਆਲ ਨਾਲ 10-12 ਦਿਨਾਂ ਦੇ ਵਿੱਚ ਹੀ ਓਪਨ ਕਰਕੇ ਉਹਨਾਂ ਨੇ ਸੌਰੀ ਫੀਲ ਕੀਤਾ, DNA match ਕੀਤਾ ਔਰ ਉਹਨਾਂ ਨੇ ਸੌਰੀ ਫੀਲ ਕੀਤੀ, ਕੇਸ ਰੀਓਪਨ ਕਰਕੇ ਤੇ ਮੇਰੇ I think ਮਤਲਬ ਦੁਬਾਰਾ ਮਿਲੇ ਤਾਂ ਨਹੀਂ, ਮੇਰੇ ਖਿਆਲ ਨਾਲ ਉਹ ਅਮਰੀਕਾ ਜਾ ਚੁੱਕੇ ਆ।
ਇੱਕ ਰਾਜਾ ਸਾਹਿਬ ਸੀਗਾ ਜਿਹੜਾ ਕਾਫੀ ਦੇਸ਼ਾਂ ਤੋਂ ਜਿਹੜਾ ਉਹ ਹੋ ਚੁੱਕਾ ਸੀ ਰਿਜੈਕਟ ਕੇਸ ਸੀਗਾ ਇੱਕ।
ਹਾਂ, ਇੱਕ ਲੜਕਾ ਸੀਗਾ ਜਿਹੜਾ ਮਤਲਬ ਆਪਣੀ ਯੰਗ ਏਜ ਦੇ ਵਿੱਚ ਜਿਸ ਤਰ੍ਹਾਂ ਬੱਚੇ ਕਰ ਲੈਂਦੇ ਨਾ ਕਿ ਟੂਰਿਸਟ ਵੀਜ਼ੇ 'ਤੇ ਚਲੇ ਗਏ, ਉਹ ਕਈ ਯੂਰਪ ਦੀਆਂ ਕੰਟਰੀਆਂ ਦੇ ਵਿੱਚ, ਆਲਮੋਸਟ ਸਾਰੀਆਂ ਯੂਰਪ ਦੀਆਂ ਕੰਟਰੀਆਂ 'ਚੋਂ ਡੀਪੋਰਟ ਹੋ ਚੁੱਕਾ ਸੀ। ਮੈਕਸੀਕੋ ਵੀ ਸਟੇ ਰੱਖਿਆ, ਅਮਰੀਕਾ ਇਲੀਗਲ ਬਾਰਡਰ ਕ੍ਰੋਸਿੰਗ ਸੀਗੀ, ਉੱਥੇ ਸਟੇ ਵੀ ਲਿਆ, ਅਮਰੀਕਾ ਦੇ ਵਿੱਚ ਅਸਾਈਲਮ ਲੈਣ ਦੀ ਵੀ ਕੋਸ਼ਿਸ਼ ਕੀਤੀ, ਜਿਹੜਾ ਕਿ ਮੈਂ ਟੋਟਲੀ ਰਿਫਿਊਜ਼ ਕਰਦਾ ਕਿ ਅਸਾਈਲਮ ਨਹੀਂ ਲੈਣਾ ਚਾਹੀਦਾ, ਅਸੀਂ ਆਪਣੀ ਕੰਟਰੀ ਨੂੰ ਕਿਉਂ ਗਲਤ ਕਹਿਣਾ, ਹੈ ਨਾ। ਔਰ ਸੈਕਿੰਡ ਟਾਈਮ ਕੈਨੇਡਾ ਦਾ ਵੀ ਵੀਜ਼ਾ ਸੀਗਾ ਉਹਦੇ ਕੋਲ, ਉਹ ਵੀ ਮੇਰੇ ਖਿਆਲ ਨਾਲ ਪਤਾ ਨਹੀਂ ਜਾਅਲੀ ਸੀ ਜਾਂ ਕੀ ਸੀ, I don't know, but ਉਹਨੂੰ ਕੈਨੇਡਾ ਵੀ ਨਹੀਂ ਫਲਾਈ ਕਰਨ ਦਿੱਤਾ ਗਿਆ। ਇੰਨੀਆਂ ਪ੍ਰੋਬਲਮਸ ਦੇ ਬਾਵਜੂਦ ਵੀ ਮੈਨੂੰ ਕਿਸੇ ਨੇ ਬਹੁਤ ਸੀਨੀਅਰ ਲੈਵਲ ਦਾ ਬੰਦਾ ਸੀ ਜਿਨ੍ਹਾਂ ਨੇ ਮੈਨੂੰ ਰਿਕਮੈਂਡ ਕੀਤਾ ਸੀ ਉਹਨਾਂ ਨੂੰ ਕਿ ਮੇਰੇ ਕੋਲ ਜਾਓ, ਸ਼ਾਇਦ ਸੁਜੈਸ਼ਨ ਮਿਲ ਜਾਏ। ਮੈਂ ਵੀ ਕੇਸ ਤਾਂ ਫੜ ਲਿਆ, ਬਟ ਮੈਨੂੰ ਕੋਈ ਚਾਂਸਸ ਉਹਦੇ ਵਿੱਚ ਲੱਗ ਨਹੀਂ ਰਹੇ ਸੀ, ਹੋਪ ਨਹੀਂ ਸੀ ਲੱਗ ਰਿਹਾ। ਬਟ ਉਸ ਕੇਸ ਦੇ ਵਿੱਚ ਇਮੀਗ੍ਰੇਸ਼ਨ ਅਥਾਰਟੀ ਨੇ ਸ਼ੋ ਕਾਜ਼ ਨੋਟਿਸ ਇਸ਼ੂ ਕਰਤਾ ਸੀ ਸਾਨੂੰ ਵੀ ਕਿ ਤੁਸੀਂ ਇਹ ਕੇਸ ਸਾਨੂੰ ਪੁੱਟ ਅਪ ਕੀਤਾ ਵਾ, ਸਾਨੂੰ ਇਹਦਾ ਪੂਰਾ ਡਿਟੇਲਸ ਦਿਓ। ਅਗਰ ਇੱਕ ਵੀ ਮਿਸ ਹੋਇਆ, ਅਗਰ ਇੱਕ ਵੀ ਤੁਸੀਂ ਕੁਝ ਵੀ ਛੁਪਾਇਆ, ਹਾਈਡ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਤੁਹਾਡੇ ਤੇ ਵੀ ਐਕਸ਼ਨ ਲਵਾਂਗੇ। ਔਰ ਜਦੋਂ ਮੈਂ ਉਹ ਦੇਖਿਆ ਤਾਂ ਇੱਕ ਵਾਰੀ ਤਾਂ ਬੰਦਾ ਵੀ ਡਰ ਜਾਂਦਾ ਕਿ ਯਾਰ ਮੇਰਾ ਸਾਰਾ ਕਾਰੋਬਾਰ ਹੈ, ਰੋਜੀ ਰੋਟੀ ਹੈ। ਬਟ ਅਸੀਂ ਉਹਨੂੰ ਕੀਤਾ ਪੂਰਾ ਪ੍ਰੋਪਰਲੀ, ਡਿਟੇਲਸ ਉਹਦੀਆਂ ਕੱਢੀਆਂ, ਸਾਰੀਆਂ ਡਿਟੇਲਸ ਦੁਬਾਰਾ ਅੰਬੈਸੀ ਨੂੰ ਦਿੱਤੀਆਂ ਔਰ ਮੈਂ ਸ਼ੌਕਡ ਆ ਕਿ ਇੰਨੇ ਪ੍ਰੋਬਲਮਸ ਦੇ ਬਾਅਦ ਵੀ ਅੰਬੈਸੀ ਨੇ ਸਾਨੂੰ ਓਬਲਾਈਜ਼ ਕੀਤਾ ਔਰ ਉਸ ਬੱਚੇ ਨੂੰ ਵੀਜ਼ਾ ਦਿੱਤਾ।
ਕਿਆ ਬਾਤ ਹੈ।
ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸਿਸ ਨੇ ਸਰ।
ਸੋ ਇਹ ਸਨ ਸਾਡੇ ਨਾਲ MS overseas ਤੋਂ ਵਿਨੋਦ ਰਾਏ ਜੀ, ਤੇ ਤੁਸੀਂ ਸਾਰੀ ਵੀਡੀਓ ਤੇ ਦੇਖ ਹੀ ਲੈਣੀ ਹੈ ਤੇ ਸੁਣ ਵੀ ਲੈਣੀ ਆ। ਤੇ ਜੇ ਤੁਹਾਡਾ ਵੀ ਬਾਹਰ ਜਾਣ ਦਾ ਸੁਪਨਾ ਹੈ, ਆਪਣਾ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੇ ਹੋ, ਤਾਂ ਮੈਂ ਲਾਸਟ ਵਿੱਚ ਇਹੀ ਕਹੂੰਗਾ ਕਿ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੋ। ਧੰਨਵਾਦ।